ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Balkar thind, ਸਵਾਗਤ ਹੈ YouTube channel ਤੇ। ਸੋ ਦੋਸਤੋ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਹੁਣ ਜਿਹੜੇ ਵਾਹਣਾਂ ਦੇ ਵਿੱਚ ਆਲੂ ਲੱਗੇ ਹੋਏ ਸੀਗੇ, ਉਹਨਾਂ ਚੋਂ ਨਾ ਮੱਕੀਆਂ ਕਿਸੇ ਨੇ ਅਚਾਰ ਵਾਸਤੇ ਤੇ ਕਿਸੇ ਕਿਸਾਨ ਨੇ ਪਕਾਉਣ ਵਾਸਤੇ ਤਕਰੀਬਨ ਤਕਰੀਬਨ ਲਾ ਲਈਆਂ ਨੇਗੀਆਂ। ਸੋ ਮੱਕੀ ਦੇ ਵਿੱਚ ਕਾਫੀ ਪ੍ਰੋਬਲਮਸ ਆਉਂਦੀਆਂ ਨੇਗੀਆਂ ਤੇ ਉਹਨਾਂ ਚੋਂ ਇੱਕ ਮੇਜਰ ਪ੍ਰੋਬਲਮ ਹੁੰਦੀ ਆ ਕੱਖਾਂ ਦੀ, ਜਿਹੜੇ ਉਹਦੇ ਵਿੱਚ ਨਦੀਨ ਪੈਦਾ ਹੁੰਦੇ ਨੇਗੇ। ਗੱਲ ਉਹਨਾਂ ਦੀ ਕਰਦੇ ਆ। ਸੋ ਦੋਸਤੋ, ਉਹਨਾਂ ਨਦੀਨਾਂ ਵਾਸਤੇ ਆਪਾਂ ਲਵੇ ਇੱਕ ਦਵਾਈ ਆਈ ਆ ਰਾਫੇਲ। ਇਹਦੇ ਨਾਲ ਅਲਟਰਾਜਨ ਪਾਉਣੀ ਪੈਂਦੀ ਆ। ਕਿਸੇ ਪ੍ਰਕਾਰ ਦਾ ਵੀ ਤੁਹਾਡੀ ਮੱਕੀ ਦੇ ਵਿੱਚ ਕੱਖ ਹੋਵੇ, ਨਦੀਨ ਹੋਵੇ, ਤਾਂ ਉਹਨੂੰ ਨਦੀਨ ਨੂੰ ਖਤਮ ਕਰਨ ਵਾਸਤੇ ਜਿਹੜੀ ਇਹ ਦਵਾਈ ਆ ਕੰਪਨੀ ਦੁਆਰਾ ਦਿੱਤੀ ਗਈ ਆ, ਜਿਹਦਾ ਲਾਸਟ ਈਅਰ ਪਿਛਲੇ ਸਾਲ ਬਹੁਤ ਸੋਹਣਾ ਰਿਜ਼ਲਟ ਜਿਹੜਾ ਦੇਖਣ ਨੂੰ ਮਿਲਿਆ ਸੀਗਾ। ਉਸ ਰਿਜ਼ਲਟ ਨੂੰ ਹੀ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਵਾਰ ਅਸੀਂ ਇਹ ਦਵਾਈ ਦੁਬਾਰਾ ਆਪਣੀ ਸ਼ਾਪ ਦੇ ਉੱਪਰ ਲੈ ਕੇ ਆਏ ਆਂਗੇ, ਤਾਂ ਜੋ ਕਿਸਾਨ ਭਰਾ ਜਿਹੜੇ ਹੈਗੇ ਨੇਗੇ, ਜਿਹੜੇ ਨੁਕਸਾਨ ਹੁੰਦਾ ਨਦੀਨਾਂ ਤੋਂ, ਉਹ ਕਿਸਾਨ ਕਿਸਾਨ ਭਰਾ ਉਸ ਨਦੀਨਾਂ ਦੇ ਨੁਕਸ ਹੋਣ ਵਾਲੇ ਨੁਕਸਾਨ ਤੋਂ ਬਚ ਸਕਣ। ਇਸ ਦਵਾਈ ਦਾ ਰਿਜ਼ਲਟ ਆ ਜਿਹੜਾ ਉਹ ਬਹੁਤ ਸੋਹਣਾ ਗਾ। ਸੋ ਕਿਸੇ ਵੀ ਵੀਰ ਭਰਾ ਨੂੰ ਮੱਕੀ ਦੇ ਵਿੱਚ ਨਦੀਨ ਮਾਰਨ ਵਾਸਤੇ ਦਵਾਈ ਦੀ ਜ਼ਰੂਰਤ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਕਿਸਾਨਾਂ ਤੱਕ ਸ਼ੇਅਰ ਕਰਿਓ ਜਿਨ੍ਹਾਂ ਦੀ ਇਸ ਵਕਤ ਮੱਕੀਆਂ ਲੱਗੀਆਂ ਵੀਆਂ ਨੇਗੀਆਂ, ਕਿਉਂਕਿ ਮੱਕੀਆਂ ਨੂੰ ਕਾਫੀ, ਜਿਵੇਂ ਕਿ ਤੁਹਾਨੂੰ ਦੱਸਿਆ, ਪ੍ਰੋਬਲਮਸ ਆਉਂਦੀਆਂ ਨੇ, ਜਿਵੇਂ ਉਹਨੂੰ ਸੁੰਡੀ ਦੀ ਪ੍ਰੋਬਲਮ ਵੀ ਆਉਂਦੀ ਆ ਤੇ ਉਹਨਾਂ ਇੱਕ ਨਦੀਨਾਂ ਦੀ ਵੀ ਆਉਂਦੀ ਆ। ਨਦੀਨ ਦਾ ਹੱਲ ਪ੍ਰੋਪਰਲੇ ਤੌਰ ਤੇ ਆਪਣੇ ਲਵੇ ਹੈਗਾ ਗਾ। ਸੋ ਜਿਸ ਵੀ ਕਿਸੇ ਵੀਰ ਭਰਾ ਨੂੰ ਇਸ ਚੀਜ਼ ਦੀ ਜ਼ਰੂਰਤ ਹੋਵੇ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬੈਸਟ ਰਿਜ਼ਲਟ ਲਈ, ਸੋਹਣੇ ਰਿਜ਼ਲਟ ਲਈ ਇੱਕ ਵਾਰ ਜ਼ਰੂਰ ਇਸ ਦਵਾਈ ਨੂੰ ਵਰਤੋ ਤੇ ਬਹੁਤ ਸੋਹਣਾ ਰਿਜ਼ਲਟ ਆਊਗਾ। ਸੋ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। Thank you.